ਉਹ ਮੈਨੂੰ ਦੁੱਧ ਘਿਓਆਂ ਦੀ ਕੋਈ ਲੋੜ ਨਹੀਂ, ਮੈਨੂੰ ਤਾਂ ਸਿਰਫ ਨਸ਼ਾ ਚਾਹੀਦਾ, ਮੈਂ ਨਸ਼ਾ ਹੀ ਕਰਨਾ। ਤੂੰ ਮੈਨੂੰ ਪੰਜ ਸੱਤ ਸੌ ਰੁਪਈਆ ਦੇ ਯਾਰ।
ਉਹ ਗੱਲ ਸੁਣ ਓਏ, ਉਹ ਪਾਗਲਾ ਮੇਰੀ ਗੱਲ ਸੁਣ ਓਏ, ਉਹ ਤੂੰ ਮੇਰੇ ਕੋਲੇ ਹੈ ਨਹੀਂ ਪੈਸੇ ਤੇਰੇ ਭਲਾ।
ਉਹ ਦੇ ਦੇ ਯਾਰ ਬਾਪੂ ਯਾਰ, ਉਹ ਛਾਪ ਕੁਛ ਆ ਯਾਰ ਤੇਰੇ ਕੋਲ ਬਾਪੂ ਯਾਰ।
ਓਏ ਹੈ ਨਹੀਂ ਨਲਾਇਕਾ ਪੈਸੇ।
ਐਂ
ਆਹ ਕੀ ਕਰ ਰਹੇ ਹੋਗੇ ਤੁਸੀਂ?
ਆ ਛਾਪ ਦੇ ਤੂੰ ਮੈਨੂੰ। ਉਹ ਤੂੰ ਸਿਰ ਚ ਮਾਰਨੀਆਂ ਨੇ ਛਾਪ,
ਓਏ ਤੂੰ ਉਹ ਛਾਪਾ
ਹਾਏ, ਮੇਰੇ ਕੋਲ ਹੈ ਨਹੀਂ, ਬਾਂਹ ਛੱਡੋ ਮੇਰੀ।
ਸੁਣਦੀ ਨਹੀਂ ਤੂੰ? ਕਿਤੋਂ ਮਰਜ਼ੀ ਦੇ ਮੈਨੂੰ, ਇਹ ਉਹਨਾਂ ਚਿਰ ਨਹੀਂ ਛੁੱਟਦੀ। ਤੈਨੂੰ ਕਹੀ ਦਿੱਤਾ ਬੰਦਿਆਂ ਵਾਂਗੂ, ਤੂੰ ਸਮਝਦੀ ਨਹੀਂ ਹੈਗੀ। ਮੈਨੂੰ ਪੰਜ ਸੱਤ ਸੌ ਰੁਪਈਆ ਦੇ, ਨਹੀਂ ਆ ਮੈਂ ਚੈਨੀ ਜੀ ਪੱਟ ਲੂੰ ਤੇਰੀ।
ਨਹੀਂ, ਇਹ ਤਾਂ ਦੇਖੀ ਮੇਰੇ ਪੇਕੇ ਨੇ।
ਛੱਡ ਦੇ ਤੂੰ ਹੁਣ ਪੇਕਿਆਂ ਦੀ ਵੱਡੀ ਪੇਕ।
ਜੀ ਜੀ, ਸੁਣਦੇ ਹੋ?
ਹਾਂ
ਚਾਹ ਪੀ ਲਓ।
ਲੈ ਫੜਾ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਰਾਤ ਫੇਰ ਨਸ਼ਾ ਕਰਕੇ ਆ ਗਏ, ਨਾਲੇ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਨਸ਼ੇ 'ਚ, ਫੇਰ ਮੇਰੀ ਕੁੱਟਮਾਰ ਕੀਤੀ ਹੈਗੀ। ਮੈਂ ਕੀ ਮਾੜਾ ਕਰਤਾ?
ਹੁਣ ਤੂੰ ਮੈਨੂੰ ਤੂੰ ਦੱਸੇਂਗੀ ਇਹ ਗੱਲਾਂ? ਕੀ ਤੇਰੀ ਕੁੱਟਮਾਰ ਕਰਤੀ? ਮੈਨੂੰ ਤਾਂ ਕੋਈ ਤੇਰੇ ਦਾਗ ਦਿਖੇ ਨਹੀਂ ਗੱਲ ਤੇ ਕਿ ਤੇਰੇ ਥਾਪੜਾ ਮਾਰਿਆ ਹੋਵੇ।
ਤੁਹਾਨੂੰ ਤਾਂ ਤੁਹਾਨੂੰ ਤਾਂ ਨਹੀਂ ਪਤਾ ਲੱਗਦਾ ਹੈਗਾ।
ਕੀ ਨਹੀਂ ਪਤਾ ਲੱਗਦਾ ਮੈਨੂੰ? ਤੇਰੀ ਨਾ ਕੁਛ ਜ਼ਿਆਦਾ ਹੀ ਜ਼ਬਾਨ ਚੱਲਣ ਲੱਗ ਗਈ, ਆਪਦੀ ਕੰਟਰੋਲ 'ਚ ਰੱਖ, ਠੀਕ ਹੈ ਨਾ? ਕਦੇ ਮੈਥੋਂ ਹੁਣ ਸਵੇਰੇ ਸਵੇਰੇ ਦੱਖੂ ਦਾਣੇ ਲੈ ਲੈ। ਜਾ ਭੱਜ ਇੱਥੋਂ। ਲੱਗ ਗਈ ਇੱਥੇ ਬੋਲਣ ਆ ਕੇ ਤੜਕੀ ਤੜਕੀ। ਖਾਧਾ ਨਹੀਂ ਪੀਤਾ ਨਹੀਂ ਹਜੇ ਕੋਈ ਨਸ਼ਾ ਪੱਤਾ।
ਏਡਾ ਨਲਾਇਕ ਹੈ ਕਿ ਮਾੜਾ ਮੋਟਾ ਸੰਨੀ ਸੁੰਨੀ ਦਾ ਕੰਮ ਕਰਦੇ ਉੱਠਦਾ ਵੀ ਹੈ, ਪੁੱਠੇ ਕੰਮਾਂ ਤੱਕ ਧਿਆਨ ਸਾਰਾ।
ਕਿੱਥੋਂ ਕਰੀਏ ਜੁਗਾੜ ਨਸ਼ੇ ਦਾ? ਤੋਂ ਲਵਾਂ ਨਸ਼ੇ, ਸਰੀਰ ਹੀ ਬੜਾ ਟੁੱਟੀ ਜਾਂਦਾ।
ਬਾਪੂ ਕਿੱਥੇ ਕਿੱਥੇ ਕਰੀ ਜਾਵੇ ਕੁਛ ਨਹੀਂ, ਸੰਨੀ ਰਲਾ ਦੇ ਪਸ਼ੂਆਂ ਨੂੰ ਨਮਾ ਨਮੂਹ ਦੇ।
ਬੁੜੇ ਜੇ ਤੋਂ ਮੰਗਦੇ ਆਂ ਦੇ ਹੁਣ ਕੀ ਕੀ ਕਰਦਾ ਬਾਪੂ?
ਤੈਨੂੰ ਦੀਦਾ ਨਹੀਂ ਮੈਂ ਕੀ ਕਰਦਾ? ਤੰਦਰਾ ਕਿਸੇ ਟਾਈਮ ਤਾਂ ਅੱਖ ਖੋਲ ਲਿਆ ਕਰ। ਕੰਮ ਤਾਂ ਕੀ ਕਰਨਾ ਸੀ ਇਹਲੇ ਮੈਨੂੰ ਐ ਪੁੱਛੀ ਜਾਂਦਾ ਕੀ ਕਰਦਾ ਬਾਪੂ, ਸੰਨੀ ਰਲਾਉਣਾ ਪਸ਼ੂਆਂ ਵਾਸਤੇ।
ਰਾਲਾ ਫਿਰ ਸੰਨੀ, ਮੈਂ ਕਿਹੜਾ ਤੇਰੇ ਹੱਥ ਫੜਿਆ। ਪੰਜ ਚਾਰ ਸੌ ਰੁਪਏ ਮੇਰਾ ਜਮਾ ਸਰੀਰ ਨਾਲ ਮੈਥੋਂ ਖੜਿਆ ਵੀ ਨਹੀਂ ਜਾਂਦਾ, ਤੂੰ ਦੇ ਪੰਜ ਸੌ ਰੁਪਏ ਯਾਰ।
ਉਹ ਨਲਾਇਕਾ, ਜੇ ਤੂੰ ਇਹੋ ਜਿਹੇ ਗਲਤ ਕੰਮ ਨਾ ਕਰੇ ਤੇਰਾ ਸਰੀਰ ਕਿਉਂ ਟੁੱਟੇ? ਦੁੱਧ ਘਿਓ ਖਾ ਕੇ ਖਾ ਪੀ ਲਿਆ ਕਰ।
ਉਹ ਮੈਨੂੰ ਦੁੱਧ ਘਿਓਆਂ ਦੀ ਕੋਈ ਲੋੜ ਨਹੀਂ, ਮੈਨੂੰ ਤਾਂ ਸਿਰਫ ਨਸ਼ਾ ਚਾਹੀਦਾ, ਮੈਂ ਨਸ਼ਾ ਹੀ ਕਰਨਾ। ਤੂੰ ਮੈਨੂੰ ਪੰਜ ਸੱਤ ਸੌ ਰੁਪਈਆ ਦੇ ਯਾਰ।
ਉਹ ਗੱਲ ਸੁਣ ਓਏ, ਉਹ ਪਾਗਲਾ ਮੇਰੀ ਗੱਲ ਸੁਣ ਓਏ, ਉਹ ਤੂੰ ਮੇਰੇ ਕੋਲੇ ਹੈ ਨਹੀਂ ਪੈਸੇ ਤੇਰੇ ਭਲਾ।
ਉਹ ਦੇ ਦੇ ਯਾਰ ਬਾਪੂ ਯਾਰ, ਉਹ ਛਾਪ ਕੁਛ ਆ ਯਾਰ ਤੇਰੇ ਕੋਲ ਬਾਪੂ ਯਾਰ।
ਓਏ ਹੈ ਨਹੀਂ ਨਲਾਇਕਾ ਪੈਸੇ।
ਐਂ ਆ ਛਾਪ ਦੇ ਤੂੰ ਮੈਨੂੰ।
ਆਹ ਕੀ ਕਰ ਰਹੇ ਹੋਗੇ ਤੁਸੀਂ?
ਉਹ ਤੂੰ ਸਿਰ ਚ ਮਾਰਨੀਆਂ ਨੇ ਛਾਪ, ਪਰਾਂ ਹੋ ਜਾ ਯਾਰ ਬਾਪੂ, ਪਰਾਂ ਹੋ ਜਾ।
ਓਏ ਤੂੰ ਉਹ ਛਾਪਾ ਖੋ ਖੋ ਲਈ ਜਾਂਦਾ ਤੂੰ।
ਨਾ ਤੁਸੀਂ ਹੁਣ ਆਹ ਕੰਮਾਂ ਤੇ ਆ ਗਏ।
ਤੂੰ ਤੂੰ ਹੁਣ ਮੈਨੂੰ ਐ ਬੋਲੇਂਗੀ? ਚੱਲ ਤੂੰ ਵੀ ਇੱਥੋਂ।
ਉਹ ਪੁੱਤ ਤੂੰ ਪੁੱਤ ਉਹਦੇ ਨਾਲ ਬੋਲਣਾ ਜਿਹੜਾ ਕੁਛ ਮੇਰੇ ਉਹ ਪੁੱਤ ਕੋਈ ਇਹੋ ਜਿਹੀ ਸੱਟ ਨਾ ਮੈਂ ਮਰਦਾ ਨਹੀਂ ਹੈ।
ਤੁਹਾਡੇ ਸੱਟ ਤਾਂ ਨਹੀਂ ਲੱਗੀ ਬਾਪੂ ਜੀ?
ਇਹ ਜੇ ਨਲਾਇਕ ਔਲਾਦ ਘਰੇ ਪੈਦਾ ਹੋਈ ਹੈ ਨਾ, ਓਹੋ
ਤੁਸੀਂ ਠੀਕ ਹੋ ਬਾਪੂ ਜੀ?
ਪੁੱਤ ਮੈਂ ਠੀਕ ਹਾਂ, ਤੂੰ ਘਬਰਾ ਨਾ ਮੇਰੀ ਧੀ। ਤੂੰ ਪੁੱਤ ਜੇ ਇਹ ਬੋਲਦਾ ਹੁੰਦਾ ਨਾ, ਸਾਡੇ ਵਿੱਚ ਨਾ ਆਇਆ ਕਰ ਪੁੱਤ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ। ਦੇਖ ਤੇਰੇ ਸੱਟ ਵੱਜ ਗਈ ਨਾ, ਕੁਛ ਨਹੀਂ ਮੰਨਣਾ ਪੁੱਤ।
ਬਾਪੂ ਜੀ, ਤੁਸੀਂ ਉਹ ਪੈਸੇ ਮੰਗਦਾ ਸੀ, ਉਹਨੂੰ ਦੇ ਦਿਆ ਕਰੋ।
ਪੁੱਤ ਕਿੰਨੇ ਕੁ ਪੈਸੇ ਦੇਵੇਂ ਆ? ਪੈਸੇ ਲਿਆ ਲਿਆ ਕੇ ਉਹ ਥੱਕਿਆ ਨਹੀਂ, ਅੱਜ ਸਾਂਪ ਲਾ ਕੇ ਲੈ ਗਿਆ, ਦੱਸੋ ਹੈਂ।
ਜੇ ਤੁਹਾਡੇ ਕੋਈ ਸੱਟ ਫੇਟ ਮਾਰੀ ਬਾਪੂ ਜੀ, ਮੈਨੂੰ ਔਖਾ ਹੋ ਜਾਊਗਾ।
ਉਹ ਪੁੱਤ ਕੋਈ ਔਖਾ ਨਹੀਂ ਹੁੰਦਾ, ਬਸ ਇੱਕ ਗੱਲ ਮੇਰੀ ਤਾਂ ਤੂੰ ਧਿਆਨ ਰੱਖੀ, ਮੇਰੀ ਧੀ ਵਿੱਚ ਨਾ ਆਇਆ ਕਰ ਸਾਡੇ ਪਿੱਛੋਂ, ਚਾਹੇ ਤੂੰ ਮੈਨੂੰ ਸੰਭਾਲ ਨਹੀਂ। ਉਹ ਨਲਾਇਕ ਦਾ ਕੀ ਹੈ, ਉਹ ਨਸ਼ੇ ਦਾ ਅੰਨਾ ਕਰਿਆ ਹੋਇਆ ਹੈ ਪੁੱਤ, ਠੀਕ ਹੈ ਨਾ? ਆਪਾਂ ਤਾਂ ਸੋਚਦੇ ਹਾਂ ਵੀ ਕੋਈ ਉਹਦਾ ਇਲਾਜ ਕਰਾ ਦਈਏ, ਰਾਤ ਨੂੰ ਲੇਟ ਆਉਂਦਾ, ਤੜਕੇ ਜਦੋਂ ਉੱਠਦਾ ਪੈਸੇ ਮੰਗਦਾ। ਮੈਨੂੰ ਵੀ ਨਹੀਂ ਸੰਨੀ ਰਲਾਉਣ ਦਿੱਤੀ, ਦੇਖੋ ਧੱਕੇ ਮਾਰ ਕੇ ਵਗ ਗਿਆ। ਪੁੱਤ ਕੀ ਕਰੀਏ, ਇਹਦੇ ਨਾਲ ਤਾਂ ਕੋਈ ਕੁੜੀ ਦੇ ਦਿੰਦਾ ਰੱਬ, ਉਹ ਚੰਗਾ ਸੀ ਜਿਹੜੀ ਸੇਵਾ ਵੀ ਕਰਦੀ ਤੇ ਮਾਂ ਬਾਪ ਦੀ ਇੱਜ਼ਤ ਕਰਦੀ। ਆਹ ਦੇਖ ਲੈ ਹੁਣ ਕੀ ਕੁਛ ਹੋਈ ਜਾਂਦਾ ਧੀਏ।
ਸਹੀ ਗੱਲ ਹੈ ਬਾਪੂ ਜੀ।
ਉਹ ਪੁੱਤ ਜਿਹੜਾ ਸਾਡੇ ਕਰਮਾਂ 'ਚ ਲਿਖਿਆ ਉਹ ਤਾਂ ਲਿਖਿਆ ਹੀ ਹੈ, ਤੇਰੇ ਨਾਲ ਕੀ ਬੈਰ ਹੈ? ਮੈਂ ਤਾਂ ਉਹਨੂੰ ਸਮਝਾਉਣਾ ਬਹੁਤ ਵੀ ਤੇਰਾ ਉਹ ਲੜਕੀ ਨਾਲ ਕੀ ਬੈਰ ਹੈ, ਤੇਰੀ ਮਾਂ ਤਾਂ ਨਾ ਰਹੀ ਕੰਜਰਾ, ਹੁਣ ਘਰੇ ਰੋਟੀ ਪੱਕ ਜਾਂਦੀ ਹੈ, ਕਿਉਂ ਤੂੰ ਇਹੋ ਜਿਹੇ ਕੰਮ ਕਰਦਾ? ਦੱਸ ਕੀ ਕਰੀਏ ਪੁੱਤ?
ਮੈਂ ਵੀ ਬਹੁਤ ਸਮਝਾਉਂਦੀ ਹਾਂ ਬਾਪੂ ਜੀ, ਪਰ ਉਹ ਸਮਝਦੇ ਨਹੀਂ ਹੈਗੇ।
ਪੁੱਤ ਸਮਝਾਉਣ ਵਾਲੇ ਤਾਂ ਕਸਰ ਨਹੀਂ ਛੱਡੀ, ਗੁਆਂਢੀਆਂ ਨੇ ਵੀ ਕਸਰ ਨਹੀਂ ਛੱਡੀ। ਇਸ ਦੁੱਖ ਦੀ ਮਾਰੀ ਨਾ ਉਹਦੀ ਮਾਂ ਮਰ ਗਈ ਪਹਿਲਾਂ, ਪਰ ਚੰਗਾ ਹੋ ਗਿਆ, ਉਹਦਾ ਖਹਿੜਾ ਛੁੱਟ ਗਿਆ। ਚੱਲ ਆ ਧੀਏ, ਆ ਜਾ ਹੁਣ, ਆ ਜਾ, ਪਾਣੀ ਧਾਣੀ ਪੀ ਲਈ। ਉਹ ਪੁੱਤ ਗੱਲ ਸੁਣ, ਤੈਨੂੰ ਲੱਗੂ ਤਾਂ ਪੁੱਤ ਦੁੱਖ ਮੇਰੀ ਗੱਲ ਦਾ, ਜਿਹੜੀ ਗੱਲ ਮੈਂ ਕਹਿਣਾ ਤੈਨੂੰ।
ਹਾਂਜੀ ਬਾਪੂ ਜੀ।
ਪੁੱਤ ਤੂੰ ਆਪਦੇ ਪੇਕੇ ਵਗ ਜਾ, ਮੈਂ ਤਾਂ ਦੁੱਖ ਭਰਦਾ ਹੀ ਹਾਂ, ਤੂੰ ਕਿਉਂ ਦੁੱਖ ਭਰਦੀ ਹੈ ਇੱਥੇ?
ਬਾਪੂ ਜੀ, ਆਹ ਕਹੀ ਜੀ ਗੱਲ ਕਰਤੀ ਤੁਸੀਂ ਨਾ, ਜੇ ਮੈਂ ਪੇਕੇ ਵਗ ਗਈ ਤੁਹਾਨੂੰ ਕੌਣ ਸਾਂਭੂਗਾ? ਇਹਦਾ ਕੀ ਹੈ, ਇਹ ਤਾਂ ਨਸ਼ਾ ਕਰਕੇ ਆ ਜਾਂਦਾ, ਇਹਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ।
ਪੁੱਤ ਮੈਂ ਤਾਂ ਆਦੀ ਬਣਿਆ ਹੋਇਆ ਉਹਦੀ ਲੱਤ ਮੁੱਕੀ ਝੱਲਣ ਦਾ, ਪਰ ਨਾ ਤਾਂ ਉਹਦੇ ਮੂਹਰੇ ਮੈਂ ਹੋ ਸਕਦਾ। ਜਦੋਂ ਤੇਰੇ ਉਹ ਇਹ ਧੱਕੇ ਮਾਰਦਾ ਨਾ ਪੁੱਤ, ਮੈਥੋਂ ਬਰਦਾਸ਼ਤ ਨਹੀਂ ਹੁੰਦਾ ਧੀਏ। ਜੇ ਤੂੰ ਗੱਲ ਮੇਰੀ ਮੰਨ ਲੈ ਆਪਦੇ ਪਿਓ ਦੀ ਨਾ, ਤੇ ਫਿਰ ਤੂੰ ਪੁੱਤ ਉੱਥੇ ਵਗ ਜਾ।
ਨਹੀਂ ਬਾਪੂ ਜੀ, ਜੇ ਤੁਸੀਂ ਮੈਨੂੰ ਧੀ ਕਹਿ ਹੀ ਦਿੱਤਾ ਤਾਂ ਮੈਂ ਔਖੀ ਸੌਖੀ ਇੱਥੇ ਹੀ ਆਪਦੀ ਜ਼ਿੰਦਗੀ ਕੱਟ ਲੂੰਗੀ, ਮੈਂ ਆਪਦੇ ਪੇਕੇ ਨਹੀਂ ਜਾਂਦੀ ਹੈਗੀ।
ਪੁੱਤ ਮੇਰਾ ਦੋ ਪਾਸੇ ਧਿਆਨ ਹੈ ਵੀ ਕੀ ਹੈ, ਉਹਨੂੰ ਮਾੜੀ ਮੋਟੀ ਸੁਰਤ ਆ ਜੇ, ਜੇ ਤੂੰ ਵਗ ਜੇ ਵੀ ਕੰਜਰਾ ਉਹ ਦੇਖ ਲੈ ਰੁੱਸ ਕੇ ਬਾਗੀ ਤੇਰੇ ਘਰਾਂ ਵਾਲੀ ਤਾਂ, ਹੁਣ ਪਕਾ ਰੋਟੀਆਂ, ਮੈਂ ਵੀ ਭੁੱਖਾਂ ਤੂੰ ਵੀ ਭੁੱਖਾ। ਉਹਨੂੰ ਤਾਂ ਪੁੱਤ ਭੁੱਖ ਲੱਗਦੀ ਨਹੀਂ, ਉਹ ਤਾਂ ਗੋਲੀਆਂ ਦਾ ਡੱਕ ਕੇ ਆ ਜਾਂਦਾ ਹੈ। ਹੈਂ
ਬਾਪੂ ਜੀ, ਤੁਹਾਡਾ ਕੁਛ ਨਹੀਂ ਬਣਨਾ ਹੈਗਾ ਜੇ ਮੈਂ ਵਗ ਗਈ।
ਚੱਲ ਕੋਈ ਨਹੀਂ ਧੀਏ, ਸੋਚਾਂਗੇ ਆਪਾਂ, ਰਾਏ ਕਰਾਂਗੇ। ਮੇਰੇ ਵਾਸਤੇ ਪਾਣੀ ਦੀ ਘੁੱਟ ਲਿਆ ਮੇਰਾ ਜੀ।
ਹਾਂ, ਮੈਂ ਪਾਣੀ ਲੈ ਕੇ ਆਉਂਦੀ ਹਾਂ ਬਾਪੂ ਜੀ।
ਦੱਸੋ ਉਹ ਤਾਂ ਨਲਾਇਕ ਹੈਗਾ ਹੀ ਹੈਗਾ, ਕੁੜੀ ਦੀ ਦੇਖ ਸੋਚ ਕਿੱਡੀ ਵੱਡੀ ਉੱਚੀ ਹੈ। ਇਹ ਤਾਂ ਜਿਵੇਂ ਨੂੰਹ ਨਹੀਂ ਹੈ, ਇਹ ਤਾਂ ਧੀ ਬਣ ਕੇ ਦਿਖਾਤਾ ਮੈਨੂੰ। ਐਡੀ ਵੱਡੀ ਗੱਲ ਕਹੀ ਬਸ ਬਾਪੂ ਤੈਨੂੰ ਮੈਂ ਕਿਵੇਂ ਛੱਡ ਕੇ ਜਾਵਾਂ। ਇਹ ਸੱਚੇ ਪਾਤਸ਼ਾਹ ਉਹਨੂੰ ਸਮੱਤ ਬਖਸ਼ ਨਲਾਇਕ ਨੂੰ।
ਬਾਪੂ ਜੀ, ਜੀ ਤਾਂ ਮੇਰਾ ਵੀ ਕਰਦਾ ਵੀ ਇਹੋ ਜਿਹੇ ਨਸ਼ੇੜੀ ਨੂੰ ਛੱਡ ਕੇ ਮੈਂ ਆਪਦੇ ਪੇਕੀ ਵਗ ਜਾਂ, ਪਰ ਕੀ ਕਰਾਂ, ਮੈਨੂੰ ਬਸ ਤੁਹਾਡੇ ਕਰਕੇ ਇੱਥੇ ਰਹਿਣਾ ਪੈ ਰਿਹਾ। ਮੈਂ ਤਾਂ ਕਦੇ ਆਪਦੇ ਭਰਾ ਨੂੰ ਤੇ ਭਰਜਾਈ ਨੂੰ ਵੀ ਨਹੀਂ ਇਹ ਗੱਲ ਦੱਸੀ ਹੈਗੀ ਵੀ ਇਹ ਇੰਨੇ ਨਸ਼ੇ ਕਰਦੇ ਨੇਗੇ। ਚਲੋ ਕੀ ਪਤਾ ਵਾਹਿਗੁਰੂ ਸੁਣੀ ਲਵੇ ਮੇਰੀ।
ਚੱਲੀਏ ਖੇਤ, ਮੀਂਹ ਵੀ ਆਉਣ ਵਾਲਾ ਹੋ ਰਿਹਾ। ਸੁੱਖੀ, ਚੱਲ ਮੈਂ ਜਾਇਆ ਮੈਂ ਖੇਤ ਫਿਰ।
ਹਾਂਜੀ, ਜਾਇਓ।
ਤੇ ਰੋਟੀ ਰੋਟੀ ਬਣਾ ਲਈ, ਠੀਕ ਹੈ? ਆ ਕੇ ਲੈ ਜੂ ਫਿਰ ਮੈਂ।
ਕੋਈ ਨਾ, ਮੀਂਹ ਚੜਿਆ ਹੁੰਦਾ, ਵਗ ਜਾਓ ਫਿਰ।
ਚੱਲ ਕੋਈ ਨਾ, ਮਾਰਿਆ ਮੈਂ ਗੇੜਾ ਤੇ ਨਾਲ ਮਾੜਾ ਜਿਹਾ ਮੱਝਾਂ ਨੂੰ ਦੇਖ ਲਈ ਉਧਰ।
ਠੀਕ, ਕੋਈ ਨਾ, ਮੈਂ ਆਪੇ ਪਾ ਦੂੰ ਨੀਰਾ ਉਹਨਾਂ ਨੂੰ। ਕਿੰਨੇ ਦਿਨ ਹੋ ਗਏ ਜੱਸੀ ਨਾਲ ਗੱਲ ਨਹੀਂ ਕੀਤੀ, ਅੱਜ ਫੋਨ ਲਾ ਕੇ ਪੁੱਛਦੀ ਆ ਕੀ ਹਾਲ ਚਾਲ ਆ ਉਹਦਾ।
ਲੈ, ਕੰਮ ਤਾਂ ਸਾਰੇ ਨਿਬੜ ਗਏ। ਕਿਹਦਾ ਫੋਨ ਆ ਗਿਆ? ਭਾਬੀ ਦਾ ਫੋਨ। ਹੈਲੋ, ਸ- ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ, ਕਿਵੇਂ ਆ ਜੱਸੀ? ਸਤਿ ਸ਼੍ਰੀ ਅਕਾਲ। ਹੋਰ ਜੱਸੀ ਠੀਕ ਆ?
ਹਾਂਜੀ ਭਾਬੀ, ਠੀਕ ਆ ਜੀ।
ਅੱਛਾ, ਕੀ ਗੱਲ ਢਿੱਲਾ ਜਿਹਾ ਬੋਲਦੀ ਆ? ਹੋਰ ਸਭ ਠੀਕ ਠਾਕ ਆ ਘਰੇ? ਬਾਈ ਕਿਵੇਂ ਆ?
ਹਾਂਜੀ, ਸਾਰੇ ਠੀਕ ਨੇ ਭਾਬੀ, ਤੁਸੀਂ ਦੱਸੋ ਵੀਰਾ ਕਿਵੇਂ ਆ?
ਵਧੀਆ, ਹੁਣੀ ਗਏ ਨੇ ਖੇਤ ਨੂੰ। ਮੈਂ ਸੋਚਿਆ ਚੱਲ ਕੰਮ ਕਰਦੀ ਕਰਦੀ ਨੇ ਤੇਰਾ ਫੋਨ ਲਾ ਲਿਆ ਵੀ ਗੱਲ ਕਰ ਲਾਂ, ਚੱਲ ਜੱਸੀ ਦਾ ਹਾਲ ਚਾਲ ਪੁੱਛ ਲਾਂ ਵੀ ਕਿਵੇਂ ਰਹਿੰਦੀ ਆ। ਤੂੰ ਤਾਂ ਨਹੀਂ ਫੋਨ ਲਾਉਂਦੀ।
ਬਸ ਭਾਬੀ, ਕੰਮਾਂ ਕਰਕੇ ਟਾਈਮ ਹੀ ਨਹੀਂ ਲੱਗਦਾ ਹੈਗਾ।
ਚੱਲ ਕੋਈ ਨਾ, ਮੈਂ ਲਾ ਲਿਆ, ਤੂੰ ਲਾ ਲੈ, ਇੱਕੋ ਹੀ ਗੱਲ ਹੈਗੀ। ਹੋਰ ਸੁਣਾ, ਘਰ ਪਰਿਵਾਰ ਠੀਕ ਆ ਸਭ?
ਹਾਂਜੀ ਭਾਬੀ, ਠੀਕ ਹੈ ਬਸ।
ਨਾ ਤੂੰ ਢਿੱਲਾ ਜਿਹਾ ਕਿਉਂ ਬੋਲਦੀ ਆ ਜੱਸੀ? ਮੈਨੂੰ ਤਾਂ ਨਹੀਂ ਕੁਛ ਠੀਕ ਲੱਗਦਾ।
ਨਹੀਂ ਭਾਬੀ, ਤੁਹਾਨੂੰ ਵੈਸੇ ਲੱਗ ਰਿਹਾ ਗਾ।
ਨਹੀਂ ਨਹੀਂ ਵਾਲੀ ਤਾਂ ਕਿਹੜੀ ਗੱਲ ਆ?
ਸਾਰਾ
ਜੱਸੀ, ਜੇ ਸੱਚ ਸੱਚ ਦੱਸ ਦੇ ਕੀ ਗੱਲ ਆ, ਤੂੰ ਕੁਛ ਲੁਕੋ ਰਹੀ ਆ?
ਭਾਬੀ, ਉਹ ਨਾ ਮੰਗਾ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਗਿਆ। ਕੱਲ੍ਹ ਤਾਂ ਉਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ, ਨਾਲੇ ਤਾਂ ਬਾਪੂ ਜੀ ਦੇ ਸੱਟ ਮਾਰੀ, ਨਾਲੇ ਉਹਨਾਂ ਦੇ ਉਂਗਲ 'ਚ ਨਾ ਅੰਗੂਠੀ ਖੋਹ ਕੇ ਲੈ ਗਏ ਤੇ ਮੇਰੇ ਕੋਲੇ ਵੀ ਕੋਈ ਪੈਸਾ ਨਹੀਂ ਛੱਡਦੇ ਹੈਗੇ।
ਅੱਛਾ, ਇਹ ਗੱਲ ਆ, ਫਿਰ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਚੱਲ ਕੋਈ ਗੱਲ ਨਹੀਂ, ਤੇਰੇ ਵੀਰੇ ਨੂੰ ਆਉਣ ਦੇ, ਮੈਂ ਉਹਦੇ ਨਾਲ ਕਰਦੀ ਆ ਗੱਲ ਤੇ ਅਸੀਂ ਆਵਾਂਗੇ।
ਭਾਬੀ ਭਾਬੀ, ਤੁਸੀਂ ਵੀਰੇ ਨੂੰ ਨਾ ਕੋਈ ਗੱਲ ਦੱਸਿਓ।
ਨਹੀਂ ਨਹੀਂ, ਤੇ ਐਂ ਕਿਵੇਂ ਠੀਕ ਆਊਗਾ? ਕੋਈ ਗੱਲ ਨਹੀਂ, ਅਸੀਂ ਕਿਹੜਾ ਲੜਨਾਗਾ, ਅਸੀਂ ਦੋਨੇ ਜਣੇ ਆਵਾਂਗੇ, ਨਾਲੇ ਇਹਨੂੰ ਸਮਝਾ ਕੇ ਜਾਵਾਂਗੇ, ਠੀਕ ਹੈ?
ਠੀਕ ਹੈ ਭਾਬੀ।
ਸੋਚ ਨਾ ਕਰ, ਕੋਈ ਗੱਲ ਨਹੀਂ।
ਠੀਕ ਹੈ ਭਾਬੀ।
ਠੀਕ ਹੈ।
ਪਹਿਲਾਂ ਨਹੀਂ ਦੱਸਿਆ ਕਮਲੀ ਜੀ ਨੇ ਵੀ ਇੰਨਾ ਕੁਛ ਹੁੰਦਾ, ਜੇ ਪਹਿਲਾਂ ਦੱਸ ਦਿੰਦੀ ਹੁਣ ਤੱਕ ਤਾਂ ਇਹ ਠੀਕ ਵੀ ਹੋ ਜਾਂਦਾ। ਚੱਲ ਕੋਈ ਨਹੀਂ, ਆ ਜਾਂਦੇ ਉਹਨਾਂ ਨੂੰ, ਦੋਨੇ ਜਣੇ ਵਗ ਜਾਂਗੇ, ਨਾਲੇ ਸਮਝਾ ਆਵਾਂਗੇ ਉਹਨੂੰ, ਨਾਲੇ ਸੰਧਾਰਾ ਦੇ ਆਵਾਂਗੇ ਚੱਲ ਤੀਆਂ ਦਾ, ਨਾਲੇ ਮਿਲ ਵੀ ਆਵਾਂਗੇ। ਕਾਫੀ ਟਾਈਮ ਹੋ ਗਿਆ ਗਏ ਨਹੀਂ ਹੈਗੇ। ਚੱਲ ਕੰਮ ਨਿਬੇੜਾਂ।
ਆ ਗਏ ਜੀ ਤੁਸੀਂ?
ਤੈਨੂੰ ਦੀਂਦਾ ਨਹੀਂ ਮੈਂ ਆ ਰਿਹਾ?
ਮੈਂ ਰੋਟੀ ਪਾ ਕੇ ਲਿਆਵਾਂ ਜੀ?
ਮੈਂ ਨਹੀਂ ਖਾਣੀ ਰੋਟੀ ਰੋਟੀ ਪਾਏ ਆਪਦਾ।
ਤੁਸੀਂ ਸਵੇਰੇ ਵੀ ਨਹੀਂ ਖਾਧੀ ਹੈਗੀ।
ਹੁਣ ਮੈਂ ਕੁਛ ਨਹੀਂ ਖਾਣਾ, ਪਈਏ ਜਾ ਜੇ ਪਈ ਆ ਤੇਰੇ ਕੋਲ।
ਮੇਰੀ ਗੱਲ ਤਾਂ ਸੁਣੋ ਜੀ, ਮੇਰੀ ਗੱਲ ਤਾਂ ਸੁਣ ਲਓ।
ਹੂੰ ਹੂੰ ਕਿਉਂ ਕਰਨਾ ਖਾਈ ਜਾਂਦਾ?
ਦੋ ਮਿੰਟ ਮੇਰੀ ਗੱਲ ਤਾਂ ਸੁਣ ਲਓ। ਸਵੇਰੇ ਵੀ ਐਂ ਲੰਘ ਜਾਂਦੇ ਹੋ ਨਾ, ਰਾਤ ਨੂੰ ਕੋਈ ਗੱਲ ਕਰੋ ਤੁਸੀਂ। ਜੀ ਗੱਲ ਤਾਂ ਸੁਣ ਲਓ। ਰੱਬਾ, ਮੇਰੇ ਨਾਲ ਕਿਹੜਾ ਤੂੰ ਪਿਛਲੇ ਜਨਮਾਂ ਦਾ ਬੈਰ ਕੱਢੀ ਜਾਂਦਾ ਗਾ। ਇਹਨੂੰ ਐ ਕੋਈ ਸੁੱਧ-ਬੁੱਧ ਨਹੀਂ ਰਹਿੰਦੀ ਹੈਗੀ। ਮੈਂ ਕੀ ਕਰਾਂ, ਕਿੱਥੇ ਜਾਵਾਂ? ਲੈ, ਭੈਣ ਦਾ ਵੀ ਨਹੀਂ ਪਤਾ ਹੈਗਾ ਵੀ ਕਿਵੇਂ ਪਈਦਾ ਹੁੰਦਾ, ਹੋਰ ਕੀ ਸੁਰਤ ਹੋਊਗੀ ਇਹਨੂੰ। ਜੀ ਆ ਲੱਤਾਂ ਉੱਪਰ ਕਰੋ, ਇੱਧਰ ਹੋ ਕੇ ਪੈ ਜਾਓ।
ਲਿਆ ਯਾਰ ਫਿਰ।
ਖਾ ਲਓ ਰੋਟੀ।
ਖਾ ਲਈ?
ਹਾਂਜੀ।
ਕੀ ਹੋ ਰਿਹਾ ਹੈਗਾ? ਐਂ ਹੋ ਰਹੀ ਹੈ?
ਨਹੀਂ ਨਹੀਂ, ਕੁਛ ਨਹੀਂ, ਐਵੇਂ ਲੱਗਦਾ ਤੁਹਾਨੂੰ।
ਜੇ ਗੱਲ ਹੈ ਤਾਂ ਕੋਈ ਦੱਸ ਦੇ।
ਉਹ ਨਾ ਮੈਂ ਕਹਿੰਦੀ ਸੀ ਤੁਹਾਨੂੰ ਵੀ ਆਪਾਂ ਜੇ ਜੱਸੀ ਕੋਲ ਜਾਈਏ, ਨਾਲੇ ਸੰਧਾਰਾ ਲੈ ਦੇ ਕੇ ਆਵਾਂਗੇ ਆਪਾਂ।
ਤਾਂ ਫਿਰ ਇਹ 'ਚ ਕਿੱਡੀ ਗੱਲ ਹੈ, ਚੱਲਿਆ ਆਵਾਂਗੇ ਆਪਾਂ।
ਸੱਚੀ?
ਹੋਰ ਜਾਣਾ ਹੀ ਹੈਗਾ।
ਤੇ ਮੈਨੂੰ ਹਾਂ ਚੱਲ ਐਂ ਕਰੋ ਤੁਸੀਂ, ਨਾਲੇ ਤਾਂ ਗੁੜ ਕੱਢ ਦਿਆ, ਆਪਾਂ ਮੱਠੀਆਂ ਬਣਾ ਕੇ ਲੈ ਚੱਲਾਂਗੇ, ਨਾਲੇ ਤੁਸੀਂ ਬਿਸਕੁਟ ਕਢਾ ਲਿਓ।
ਠੀਕ ਹੈ, ਚੱਲ ਕੱਲ ਨੂੰ ਕਢਾ ਲਿਓ, ਆਪਾਂ ਪਰਸੋਂ ਤੱਕ ਬਾਗ ਚੱਲਾਂਗੇ।
ਹਾਂ ਪੱਕਾ ਚੱਲਾਂਗੇ ਨਾ?
ਆਹੀ ਗੱਲ ਸੀਗੀ ਬਸ?
ਹਾਂ ਇਹੀ ਸੀ।
ਜੇ ਕੋਈ ਗੱਲ ਹੋਰ ਹੈ ਤਾਂ ਦੱਸ ਦੇ।
ਨਹੀਂ, ਤੁਹਾਨੂੰ ਤਾਂ ਐਵੇਂ ਲੱਗਦਾ ਰਹਿੰਦਾ ਹੈਗਾ, ਮੇਰੀ ਸ਼ਕਲ ਹੀ ਇਹੋ ਜਿਹੀ ਆ।
ਲੈ ਸ਼ਕਲ ਤੂੰ ਬਣਾ ਕੇ ਰੱਖਦੇ ਤਾਂ ਇਹੋ ਜਿਹੀ ਹੈ।
ਚਲੋ ਠੀਕ ਹੈ, ਰੋਟੀ ਖਾ ਲਓ, ਬਾਹਲੀਆਂ ਗੱਲਾਂ ਨਾ ਮਾਰੋ।
ਤੇ ਨਾਲੇ ਉਹਦੇ ਨਾਲ ਗੱਲ ਕਰ ਲਈ ਮਾੜੀ ਜਿਹੀ ਵੀ ਆਵਾਂਗੇ ਅਸੀਂ ਪਰਸੋਂ ਤੱਕ।
ਉਹ ਉਹਦੇ ਨਾਲ ਹੋ ਗਈ ਸੀ ਮੇਰੀ ਗੱਲ, ਫੇਰ ਹੀ ਤੁਹਾਨੂੰ ਦੱਸਿਆ ਮੈਂ।
ਠੀਕ ਹੈ, ਚੱਲ ਫਿਰ ਬਾਗ ਚੱਲਾਂਗੇ ਕੋਈ ਨਾ ਆਪਾਂ।
ਹਾਂ ਠੀਕ ਹੈ।
ਠੀਕ ਸੀਗੇ ਉਹ?
ਹਾਂਜੀ ਵਧੀਆ ਸੀ, ਬਸ ਹੋਰ ਤਾਂ ਕੁਛ ਨਹੀਂ ਕਿਹਾ, ਕਹਿੰਦੀ ਸਾਰੇ ਠੀਕ ਠਾਕ ਆ, ਤੇ ਪਤਾ ਨਹੀਂ ਕਿਉਂ ਢਿੱਲਾ ਜਿਹਾ ਬੋਲਦੀ ਸੀ। ਚੱਲ ਫਿਰ ਵੀ ਆਪਾਂ ਜਾ ਆਵਾਂਗੇ, ਨਾਲੇ ਹਾਲ ਚਾਲ ਪੁੱਛ ਆਵਾਂਗੇ, ਪਤਾ ਲੈ ਆਵਾਂਗੇ।
ਚੱਲ ਕੋਈ ਨਾ ਬਾਗ ਚੱਲਾਂਗੇ ਆਪਾਂ।
ਹਾਂ ਖਾ ਲਓ ਰੋਟੀ।
ਤੇ ਜਾਂ ਕਰ ਪਾਣੀ ਲਿਆ ਦੇ ਮੈਨੂੰ।
ਹਾਂ।
ਜੀ ਜੀ, ਚਾਹ ਪੀ ਲਓ।
ਚਾਹ ਚਾਹ ਨਹੀਂ ਮੈਂ ਪੀਂਦਾ।
ਕਿਉਂ ਜੀ?
ਚਾਹ ਦਾ ਕੀ ਪੀਣਾ, ਮੈਂ ਨਸ਼ਾ ਕਰਦਾ ਹੁਣ ਤੜਕੀ ਤੜਕੀ, ਤੈਨੂੰ ਪਤਾ। ਚਾਹ
ਨਾਲੇ ਕੀ ਹਾਲ ਬਣਾ ਰੱਖਿਆ, ਉੱਠ ਕੇ ਨਹਾ ਲਓ ਮਾੜਾ ਮੋਟਾ।
ਨਹਾਉਣਾ ਨਹਾਉਣਾ ਕੁਛ ਨਹੀਂ ਮੈਨੂੰ, ਤੂੰ ਮੈਨੂੰ ਪੰਜ ਸੱਤ ਸੌ ਰੁਪਈਆ ਦੇ ਕੇ ਮੈਨੂੰ ਸਰੀਰ ਜਿਹਾ ਬੰਨਣ ਦੇ ਆਪਦਾ।
ਪੰਜ ਸੱਤ ਸੌ ਮੇਰੇ ਕੋਲ ਕਿੱਥੋਂ ਆ ਗਈ?
ਕਿੱਥੋਂ ਮਰਜ਼ੀ ਦੇ, ਮੈਂ ਤਾਂ ਤੂੰ ਮੈਂ ਲੈ, ਤੂੰ ਠਾ ਤਾਂ ਦੇਖ, ਸਰੀਰ ਤਾਂ ਮੇਰਾ ਲੂੰ ਕੰਡੇ ਉੱਠ ਖੜਿਆ। ਇਹ ਤਾਂ
ਮੇਰੇ ਕੋਲ ਹੈ ਨਹੀਂ ਜੀ ਪੈਸੇ।
ਦੇਖ ਕਿਤੇ ਪਏ ਹੋਣੇ ਤੇਰੇ ਕੋਲੇ ਪੈਸੇ, ਪਰਸ ਪਰਸ ਕਿੱਥੇ ਤੇਰਾ?
ਨਹੀਂ ਹੈ ਨਹੀਂ ਜੀ ਮੇਰੇ ਕੋਲ ਪੈਸੇ।
ਉਹ ਦੇ ਦਿਆ ਕਰ ਯਾਰ, ਐਂ ਕਦੋਂ ਕਰੀ ਜਾਂਦਾ?
ਨਾਲੇ ਮੇਰੇ ਕੋਲ ਕਿੱਥੋਂ ਆ ਗਏ? ਮੈਂ ਕਿਹੜਾ ਕੋਈ ਕੰਮ ਕਰਦੀ ਆ?
ਉਹ ਦੇ ਪੈਸੇ, ਦਿਮਾਗ ਨਾ ਖਰਾਬ ਕਰ, ਮੈਨੂੰ ਪੈਸੇ ਦੇ ਪੰਜ ਸੱਤ ਸੌ।
ਕੀ ਹੋ ਰਿਹਾ ਤੁਹਾਨੂੰ? ਆ ਕਰੀ ਕੀ ਜਾਂਦੇ ਹੋ?
ਮੈਨੂੰ ਤੂੰ ਪੰਜ ਸੱਤ ਸੌ ਰੁਪਈਆ ਦੇ। ਮੈਂ ਤੂੰ ਚਾਬੀ ਕਿੱਥੇ ਆ? ਤੂੰ ਚਾਬੀ ਦੱਸ ਦੇ ਨਾ ਮੈਨੂੰ ਕਿੱਥੇ ਪਈ ਆ।
ਕੀ ਕਰੀ ਜਾਂਦੇ ਹੋ ਤੁਸੀਂ?
ਤੂੰ ਮੈਂ ਤੈਨੂੰ ਕੀ ਕਿਹਾ? ਤੂੰ ਮੈਨੂੰ ਪੈਸੇ ਦੇ ਪੰਜ ਸੱਤ ਸੌ, ਮੇਰਾ ਸਰੀਰ ਟੁੱਟੀ ਜਾਂਦਾ। ਤੈਨੂੰ ਕਿੱਥੋਂ ਮਰਜ਼ੀ ਦੇ ਤੂੰ, ਕੱਢ ਪਰਸ ਕਿੱਥੇ ਤੇਰਾ?
ਮੇਰੇ ਕੋਲ ਕਿੱਥੋਂ ਆ ਗਏ ਪੈਸੇ? ਮੇਰੀ ਬਾਂਹ ਛੱਡੋ।
ਮੈਂ ਤੈਨੂੰ ਕੀ ਕਿਹਾ? ਮੇਰਾ ਸਰੀਰ 'ਚ ਜਾਨ ਨਿਕਲੀ ਜਾਂਦੀ ਹੈ, ਨਹੀਂ ਆ ਚੰਗੀ ਫੜਕ।
ਦੇਖ, ਨਹੀਂ ਹੈ ਨਾ ਮੇਰੇ ਪੇਕਿਆਂ ਦੀ ਨਿਸ਼ਾਨੀ।
ਪੇਕਿਆਂ ਦੀ ਨਿਸ਼ਾਨੀ ਆ ਗਈ ਤੇਰੀ ਵੱਡੀ ਉਹਦੀ, ਇੱਥੇ ਜਾਨ ਨਿਕਲੀ ਵੀ ਆ ਸਰੀਰ ਚੋਂ।
ਇੱਕੋ ਇੱਕ ਨਿਸ਼ਾਨੀ ਰਹਿ ਗਈ ਸੀ ਮੇਰੇ ਪੇਕਿਆਂ ਦੀ, ਉਹ ਵੀ ਲੈ ਗਿਆ। ਹੁਣ ਮੈਂ ਕੀ ਕਰਾਂ?
ਨਾਲੇ ਬਥੇਰਾ ਸਮਝਾਈਦਾ ਵੀ ਇਹ ਕੰਮਾਂ 'ਚ ਕੀ ਰੱਖਿਆ, ਕੰਜਰ ਤੋਂ ਸੁਧਰ ਜੋ ਮਾੜਾ ਮੋਟਾ, ਉਮਰ ਹਜੇ ਸਾਰੀ ਪਈ ਆ ਅੱਗੇ, ਕੋਈ ਕੰਮ ਤਾਂ ਛੱਡ ਦੇ।
ਕੀ ਹੋ ਗਿਆ ਇਸ ਨੂੰ?
ਆ ਜਾ।
ਬਾਹਲੇ ਡਿੱਗਦਾ ਜਾਈ ਜਾਂਦਾ ਹੈ।
ਉਹ ਫੜ ਬਾਪੂ, ਤੈਨੂੰ ਪਤਾ ਤਾਂ ਹੈ ਇਹਦੀਆਂ ਕਰਤੂਤਾਂ ਦਾ।
ਉਹ ਨਲਾਇਕਾ, ਉਹ ਕਦੇ ਤਾਂ ਆਪ ਤੁਰ ਕੇ ਆ ਜਾਇਆ ਕਰ।
ਉਹ ਬਾਪੂ, ਅੱਜ ਤਾਂ ਇਹਨੇ ਸ਼ਰਮ ਹੀ ਲਾਤੀ ਜਮਾਂ।
ਕੀ ਹੋ ਗਿਆ ਭਾਈ ਇਹ ਜਾ?
ਉਹ ਮਨਪ੍ਰੀਤ ਕੀ ਦੁਕਾਨ ਚੋਂ ਨਾ ਪੈਸੇ ਚੱਕ ਲਏ ਨੇ, ਹੋਰਾਂ ਪਰਾਂ ਵਗ ਗਿਆ ਮਾੜਾ ਜਿਹਾ, ਦੁਕਾਨ 'ਚ ਵੜ ਕੇ ਅੰਦਰੋਂ ਗੱਲੇ 'ਚੋਂ ਕੱਢ ਲਏ।
ਆਹੀ ਕਸਰ ਰਹਿੰਦੀ ਸੀ।
ਆਹੀ ਕਸਰ ਕੀ, ਨਾਲੇ ਤਾਂ ਉਹਨਾਂ ਨੇ ਮਤਲਬ ਦੀ ਕੁੱਟਿਆ, ਉਹ ਤਾਂ ਮੌਕੇ ਤੇ ਮੈਂ ਆ ਕੇ ਬਚਾ ਲਿਆ ਇਹਨੂੰ। ਉਹ ਤਾਂ ਪੰਚਾਇਤ ਬੁਲਾਉਂਦੇ ਸੀ, ਉਹ ਤਾਂ ਗੱਲ ਮੈਂ ਠੰਡੀ ਕਰਤੀ, ਭਾਈ ਨਾ ਬੁਲਾਓ ਪੰਚਾਇਤ, ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਕਰੂਗਾ ਗਲਤੀ ਇਹ।
ਇਹ ਅੱਜ ਨਹੀਂ ਕੋਈ ਪੰਚਾਇਤ ਬੁਲਾਊਗਾ, ਕੱਲ ਨੂੰ ਕੋਈ ਇਹਨੂੰ ਥਾਣੇ ਚੜਾਊਗਾ। ਜਦੋਂ ਇਹ ਗੰਦੇ ਕੰਮ ਤਾਂ ਛੱਡਦਾ ਨਹੀਂ। ਪਹਿਲਾਂ ਛਾਪ ਲੈ ਗਿਆ ਇਹ, ਫਿਰ ਬਹੂ ਦੀ ਚੈਨੀ ਲੈ ਗਿਆ, ਨਾਲੇ ਉਹਦੇ ਛਿੱਤਰ ਮਾਰ ਗਿਆ।
ਉਹ ਇਹ ਤਾਂ ਬਾਪੂ ਤੇਰੀ ਢਿੱਲ ਹੈ। ਇਹਨੂੰ ਹੁਣ ਮੇਰੀ ਗੱਲ ਸੁਣ ਲੈ, ਇਹਨੂੰ ਸੰਗਲ ਸੁੰਗਲ ਪਾ ਕੇ ਰੱਖ, ਇਹਨੂੰ ਬਾਹਰੇ ਬੂਰੇ ਘੱਟ ਹੀ ਨਿਕਲਣ ਲਈ।
ਜੇ
ਉਹ ਜੇ ਵਿਆਹ ਨਾ ਨਾ ਹੁੰਦਾ, ਇਹ ਜਿਹੜੇ ਨਸ਼ੇ ਕਰਦਾ, ਮੈਂ ਤਾਂ ਇਹਨੂੰ ਸਾਲੇ ਨੂੰ ਸਲਫਾਸ ਦੀ ਗੋਲੀ ਦੇ ਦਿੰਦਾ। ਇਹੋ ਜਿਹੀ ਔਲਾਦ ਨਾਲੋਂ ਤਾਂ ਊਂ ਹੀ ਚੰਗਾ ਸੀ ਮੈਂ।
ਉਹ ਚੱਲ ਬਾਪੂ, ਇਹੋ ਜਿਹੇ ਬੋਲ ਨਾ ਕੱਢ ਤੂੰ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਸੈੱਟ ਹੋ ਜਾਊਗਾ।
ਨਾ ਹੁਣ ਤੂੰ ਮੈਨੂੰ ਜਿਉਂਦਾ ਨਹੀਂ ਸਮਝਦਾ? ਇਹ ਰੋਜ਼ ਹੀ ਮੇਰੀ ਬੇਇੱਜ਼ਤੀ ਕਰਾਉਂਦਾ ਏ, ਘਰੋਂ ਜਾਂਦਾ ਸਾਨੂੰ ਕੁੱਟ ਕੇ ਜਾਂਦਾ, ਬਾਹਰੋਂ ਆਉਂਦਾ ਲਾਂਭੇ ਲੈ ਕੇ ਆਉਂਦਾ। ਕੀ ਕਰਾਂ ਮੈਂ ਇਹਦਾ?
ਉਹ ਚੱਲ ਕੋਈ ਗੱਲ ਨਹੀਂ ਬਾਪੂ, ਸੁਧਰ ਜੂਗਾ ਆਪੇ। ਤੇ ਹੁਣ ਇਹਨੂੰ ਬਾਹਰੇ ਨਾ ਨਿਕਲਣ ਦੇਈਂ, ਹੁਣ ਤੂੰ ਘਰੀ ਰੱਖੀ ਇਹਨੂੰ ਬੰਨ ਕੇ, ਇਹਨੂੰ ਸੰਗਲ ਸੁੰਗਲ ਲਾ ਲਾ, ਤੈਨੂੰ ਰੋਟੀ ਟੁੱਕ ਦੇ ਦਿਆ ਕਰੋ ਟਾਈਮ ਨਾਲ।
ਇਹ ਪਸ਼ੂ ਨਹੀਂ ਹੈ, ਬੰਦਾ ਹੈ। ਵੀ ਮੈਂ ਇਹਨੂੰ ਬ- ਹੁਣ ਪਸ਼ੂ ਬਣਿਆ ਫਿਰਦਾ ਇਹ।
ਉਹ ਬੰਦਾ ਹਰਕਤਾਂ ਤਾਂ ਹੁਣ ਇਹਦੀਆਂ ਪਸ਼ੂਆਂ ਵਾਲੀ ਨੇ, ਹੁਣ ਕਰੀਏ ਕੀ?
ਉਹ ਪੁੱਤ ਮੇਰਾ ਬੁੜਾ ਸਰੀਰ ਹੈ, ਜਦੋਂ ਤੇ ਇਹਦਾ ਨਸ਼ਾ ਉਤਰਿਆ ਉਹਦਾ ਕਹਿੰਦਾ ਮੈਂ ਮਰ ਗਿਆ, ਮੇਰੇ ਤੋੜ ਲੱਗੀ ਹੈ। ਉਦੋਂ ਜੇ ਅਸੀਂ ਊਂ ਨਹੀਂ ਕੁਛ ਦਿੰਦੇ ਤਾਂ ਚੋਰੀਓਂ ਲੈ ਜਾਂਦਾ ਚੱਕ ਕੇ। ਹੁਣ ਤਾਂ ਇਹਨੇ ਘਰ ਵੀ ਖਾਲੀ ਕਰਤਾ।
ਚੱਲ ਕੋਈ ਗੱਲ ਨਹੀਂ ਬਾਪੂ, ਮੈਂ ਕਿਸੇ ਨਸ਼ਾ ਛਡਾ ਕੇਂਦਰ ਨਾਲ ਗੱਲ ਕਰੂੰਗਾ ਤੇ ਉੱਥੇ ਇਹਨੂੰ ਪਾ ਦਾਂਗੇ ਆਪਾਂ, ਉਹ ਮਹੀਨੇ ਕੁ ਦੇ ਵਿੱਚ ਇਹਦਾ ਨਸ਼ਾ ਛਡਾ ਦੇਣਗੇ।
ਉਹ ਘਰ ਪੁੱਤ ਕੋਈ ਇਹੋ ਜਿਹਾ ਹੀਲਾ ਨਹੀਂ ਤਾਂ ਇਹ ਦਿਨੋਂ ਦਿਨ ਵੱਧਦਾ ਹੀ ਜਾਂਦਾ।
ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਕਿਸੇ ਨਾਲ।
ਦੇਖ ਇਹਦਾ ਕੀ ਹਾਲ ਹੈ।
ਚੱਲ ਤੂੰ ਐਂ ਕਰੀਂ, ਜੇ ਕੋਈ ਕੰਮ ਕੁੰਮ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਆ ਜਾਇਆ ਕਰੂੰਗਾ ਤੇਰੇ ਕੋਲ, ਠੀਕ ਹੈ?
ਚੱਲ ਪੁੱਤ ਹੁਣ ਤੁਹਾਨੂੰ ਹੀ ਕਹੂੰਗਾ, ਹੋਰ ਕਿਹਨੂੰ ਕਹੂੰਗਾ।
ਚੱਲ ਠੀਕ ਆ ਬਾਪੂ, ਇਹਦਾ ਧਿਆਨ ਰੱਖੀ, ਹੁਣ ਬਾਹਰੇ ਨਾ ਨਿਕਲਣ ਦੇਈਂ ਇਹਨੂੰ।
ਕੀ ਧਿਆਨ ਰੱਖਾਂ, ਨਾ ਇਹਨੂੰ ਆਪ ਦੀ ਸੁਰਤ ਹੈ, ਨਾ ਕੋਈ ਸਾਡੀ ਫਿਕਰ ਹੈ ਇਹਨੂੰ। ਓਏ ਉੱਠ ਖੜ ਮਾੜਾ ਮੋਟਾ, ਆ ਜਾ ਸੁਰਤ ਚ।
ਕੀ ਗੱਲ ਹੋ ਗਈ ਬਾਪੂ ਜੀ?
ਉਹ ਪੁੱਤ ਐ ਪੁੱਛ ਵੀ ਕੀ ਨਹੀਂ ਹੋਇਆ।
ਤੇ ਉਹ ਪ੍ਰੀਤ ਵੀਰਾ ਵੀ ਆ ਰਿਹਾ ਸੀ।
ਉਹ ਤਾਂ ਇਹਨੂੰ ਛੁਡਾ ਕੇ ਲਿਆਇਆ, ਇੱਥੇ ਨਾ ਦੁਕਾਨ 'ਚ ਚੋਰੀ ਕਰ ਲਈ। ਇੱਥੇ ਨਸ਼ੇ ਕਰਕੇ ਤਾਂ ਹੁਣ ਚੋਰੀਆਂ ਵੀ ਲੱਗ ਗਿਆ ਕਰਨ ਪੁੱਤ। ਉਹ ਤਾਂ ਨਾ ਪੰਚਾਇਤ ਬੁਲਾਉਂਦੇ ਸੀਗੇ, ਇਹ ਤਾਂ ਮੁੰਡਾ ਆਪਣਾ ਘਰ ਦਾ ਸੀਗਾ ਲਿਹਾਜੀ, ਉਹਨਾਂ ਨੇ ਮਿੰਨਤਾਂ ਮੁੰਨਤਾਂ ਕਰਕੇ ਲਿਆਇਆ ਵੀ ਇਹ ਕੋਈ ਗੱਲ ਨਹੀਂ ਭਾਈ, ਮੈਂ ਸਮਝਾਉਣਾ ਜਾ ਕੇ ਇਹਨੂੰ।
ਬਾਪ ਹੁਣ ਆਹ ਕੰਮਾਂ ਤੇ ਉਤਰਿਆ ਇਹ।
ਉੱਤੇ ਇਹਦਾ ਕੋਈ ਹੱਲ ਨਹੀਂ, ਇਹ ਨਹੀਂ ਸਮਝਦਾ। ਇਹਨੂੰ ਤਾਂ ਹੁਣ ਇੱਕੋ ਹੀ ਹੱਲ ਆਪਣੇ ਕੋਲੇ, ਜਿੰਨਾ ਕੁ ਕਰ ਸਕਦੇ ਆ, ਇਹਦੇ ਨੂੰ ਨਾ ਬੰਨ ਦਈਏ, ਸੰਗਲ ਲਾ ਦਈਏ, ਹੋਰ ਕੋਈ ਹੱਲ ਨਹੀਂ ਪੁੱਤ ਆਪਣੇ ਕੋਲ।
ਬਾਪੂ ਜੀ, ਤੁਸੀਂ ਸਹੀ ਕਹਿ ਰਹੇ ਹੋਗੇ, ਐਵੇਂ ਤਾਂ ਨਹੀਂ ਫਿਰ ਇਹ ਸਾਰਾ ਘਰ ਹੀ ਖਾ ਜਾਣਗੇ। ਹੁਣ ਤਾਂ ਕੁਛ ਰਿਹਾ ਵੀ ਨਹੀਂ ਹੈਗਾ।
ਉਹ ਤਾਂ ਖਾ ਤਾਂ ਗਿਆ, ਜਦੋਂ ਹੁਣ ਚੋਰੀਆਂ ਕਰਨ ਲੱਗ ਗਿਆ, ਇਦੂ ਉੱਤੋਂ ਦੀ ਹੋਰ ਇਹ ਕੀ ਕਰ ਸਕਦਾ ਹੈ? ਇਹ ਤਾਂ ਅੰਨਾ ਹੋ ਕੇ ਜਾ ਵੜਦਾ ਅਗਲੇ ਦੇ ਅੰਦਰ ਹੈ। ਕੱਲ੍ਹ ਨੂੰ ਕਿਸੇ ਕੁੜੀ ਕਤਰੀ ਦੇ ਹੱਥ 'ਚ ਪਾ ਲਿਆ ਤੂੰ ਟਾਕੀ ਨੂੰ, ਫਿਰ ਕੀ ਕਰਾਂਗੇ ਆਪਾਂ? ਨਾ ਇਹ ਤਾਂ ਬੇਇੱਜ਼ਤੀ ਹੋ- ਆਪਣੀ ਹੋਊ ਤੇ ਇਹਨੂੰ ਤਾਂ ਕੋਈ ਦੀਂਦਾ ਨਹੀਂ ਹੈ।
ਤੁਸੀਂ ਸਹੀ ਕਹਿ ਰਹੇ ਹੋ ਬਾਪੂ ਜੀ, ਇਹਨਾਂ ਨੂੰ ਸੰਗਲ ਲਾ ਕੇ ਲੋਟ ਆਊਗਾ।
ਬਸ ਕੇਰਾਂ ਦੇ ਸੰਗਲ ਲਾ ਦਈਏ ਪੁੱਤ, ਫਿਰ ਕੋਈ ਦੇਖਦੇ ਆ ਕੋਈ ਜੇ ਸੈਂਟਰ ਵਗੈਰਾ ਦੇ ਵਿੱਚ ਕੋਈ ਇਲਾਜ ਹੋਇਆ। ਪਰ ਜਦੋਂ ਇਹ ਆਪ ਨਹੀਂ ਸਮਝਦੇ, ਸੈਂਟਰ ਕੀ ਕਰਨਗੇ? ਜਾਂ ਮੇਰੀ ਧੀ ਸੰਗਲ ਸੁੰਗਲ ਲੈ ਕੇ ਆਏ, ਇਹਨੂੰ ਬੰਨ੍ਹ ਦਈਏ ਇਹਦਾ।
ਹਾਂਜੀ ਬਾਪੂ ਜੀ।
ਨਾ ਇਹਨੂੰ ਕੋਈ ਰੋਟੀ ਦੀ ਹੋਸ਼, ਨਾ ਕੋਈ ਨਹਾਉਣ ਧੋਣ ਦੀ ਹੋਸ਼, ਨਾ ਕੋਈ ਆਪਦੇ ਘਰਦਿਆਂ ਦੀ। ਸਮਝ ਨਹੀਂ ਆਉਂਦੀ ਇਹ ਜੀ ਮਾੜੀ ਸੰਗਤ ਦੇ ਵਿੱਚ ਪੈ ਕੇ ਕੀ ਮਾਂ-ਬਾਪ ਕੀ ਕਰ ਸਕਦਾ ਹੈ? ਉਹ ਬਗਾਨੀ ਧੀ ਦਾ ਸੰਤਾਪ ਨਹੀਂ ਦੇਖਿਆ ਜਾਂਦਾ। ਜੇ ਕਹਿੰਦੇ ਵੀ ਆ ਉਹਨੂੰ ਕੁਛ, ਉਹ ਮੈਨੂੰ ਸਮਝਾਉਂਦੀ ਆ, ਨਾ ਬਾਪੂ ਤੇਰਾ ਕੀ ਬਣੂ। ਉਹ ਸੋਰੀਏ ਬਾਪੂ ਦਾ ਤਾਂ ਜਿਹੜਾ ਕੁਛ ਬਣੂਗਾ ਬਣੂਗਾ, ਤੇਰਾ ਕੀ ਬਣੂਗਾ ਹੈਂ?
ਬਾਪੂ ਆ ਗਈ ਆ, ਕਿਉਂ ਬੰਨਿਆ ਮੈਨੂੰ?
ਇਹ ਤੈਨੂੰ ਤਾਂ ਬੰਨਿਆ, ਸਾਡੀ ਇਹ ਮਜਬੂਰੀ ਬਣ ਗਈ। ਤੇਰੇ ਮੂਹਰੇ ਬਹੁਤ ਹੱਥ ਬੰਨੇ ਤੇ ਤੂੰ ਹਟਿਆ ਨਹੀਂ, ਇਹਨਾਂ ਗੱਲਾਂ ਤੋਂ ਬਾਜ਼ ਨਹੀਂ ਆਇਆ।
ਉਹ ਖੋਲ ਦੇ ਬਾਪੂ ਯਾਰ, ਬਾਪੂ ਖੋਲ ਦੇ ਨਾ, ਮੇਰਾ ਸਰੀਰ ਟੁੱਟੀ ਜਾਂਦਾ ਯਾਰ।
ਉਹ ਨਹੀਂ,
ਤੂੰ ਆ ਉੱਤੋਂ ਮੈਨੂੰ ਆ ਸੰਗਲ ਲਾਤਾ ਯਾਰ।
ਤੇਰਾ ਸਰੀਰ ਜਦੋਂ ਟੁੱਟਦਾ ਨਾ, ਇਹੀ ਜੱਬ ਪਾਉਂਦਾ।
ਬਾਪੂ ਬਣ ਕੇ ਮੈਂ ਅੱਗੇ ਤੋਂ ਨਹੀਂ ਕਰਦਾ ਕਿਹੜਾ, ਮੈਨੂੰ ਆ ਖੋਲ ਦੇ, ਖੋਲ ਦੇ ਬਾਪੂ ਯਾਰ, ਮੈਂ ਤੇਰੇ ਪੈਰੀ ਹੱਥ ਲਾ ਦੇਣਾ ਯਾਰ ਬਾਪੂ।
ਨਹੀਂ ਨਹੀਂ, ਮੈਂ ਨਹੀਂ ਖੋਲ ਸਕਦਾ ਨਾ, ਪੈਰੀ ਹੱਥ ਲਾਉਣ ਜੋਗਰਾ ਤੈਨੂੰ ਛੱਡੇ ਹੀ ਨਹੀਂ। ਤੂੰ ਬੋਲ ਮਾਰ ਤੇਰੇ ਘਰਾਂ ਵਾਲੀ ਨੂੰ।
ਜੱਸੀ, ਉਹ ਬਾਪੂ ਖੋਲ ਦੇ ਨਾ ਯਾਰ, ਬਾਪੂ ਬਣ ਕੇ ਖੋਲ ਯਾਰ।
ਹਾਂ ਓਏ ਓਏ ਬਾਪੂ ਤਾਂ ਮੈਂ ਤੇਰਾ ਹਾਂਗਾ, ਸਾਡੀ ਤਾਂ ਇਹ ਮਜਬੂਰੀ ਬਣ ਗਈ ਤੈਨੂੰ ਬੰਨਣ ਦੀ, ਜਦੋਂ ਤੂੰ ਬਹਿਬਤਾਂ ਤੋਂ ਹਟਿਆ ਨਹੀਂ। ਉਹ ਸਹੁਰਿਆ ਘਰ ਦਾ ਵੀ ਸਮਾਨ ਲੈ ਗਿਆ।
ਉਹ ਖੋਲ ਦੇ ਬਾਪੂ ਯਾਰ। ਏ ਜੱਸੀ,
ਦੇਖ ਇਹ ਹੁਣ ਤਰਸਦਾ ਕਿਵੇਂ ਹੈ।
ਜੱਸੀ ਸੁਣਦਾ ਨਹੀਂ? ਉਹ ਬਾਪੂ ਖੋਲ ਦੇ ਯਾਰ, ਮੈਂ ਅੱਗੇ ਤੋਂ ਜਮਾ ਨਹੀਂ ਕਰਦਾ ਨਸ਼ਾ।
ਦੇਖ ਖੋਲ ਕਿਵੇਂ ਦੇ ਮਾਸਾ, ਤੂੰ ਤਾਂ ਲੋਕਾਂ ਦੀਆਂ ਚੋਰੀਆਂ ਵੀ ਕਰਨ ਲੱਗ ਗਿਆ ਹੈ।
ਉਹ ਯਾਰ ਬਾਪੂ ਚੱਲ, ਜਿਹੜਾ ਅੱਗੇ ਤੋਂ ਨਹੀਂ ਕਰਦਾ, ਕਿਹੜਾ ਖੋਲ ਮੈਨੂੰ ਤੂੰ। ਤੈਨੂੰ ਸੁਣਦਾ ਨਹੀਂ ਮੈਂ ਕੀ ਕਹੀ ਜਾਂਦਾ?
ਆ ਦੇਖ ਭਾਈ,
ਖੋਲਾ। ਕਿਹਤੋਂ ਪੁੱਛ ਕੇ ਬੰਨਿਆ ਤੂੰ?
ਪੁੱਛਣ ਦੀ ਸਾਨੂੰ ਕੀ ਲੋੜ ਹੈ ਵੀ ਕੀ ਤੋਂ ਪੁੱਛੀਏ ਅਸੀਂ ਹੈ?
ਮੈਂ ਤੈਨੂੰ ਕੀ ਕਹਿਣਾ, ਸੁਣਦੀ ਨਹੀਂ ਤੂੰ? ਖੋਲ ਇਹਨੂੰ।
ਬਾਪੂ ਜੀ,
ਕੀ ਬਾਪੂ ਜੀ?
ਬੰਨਿਆ ਰਹਿਣ ਦੇ ਭਾਈ।
ਤੈਨੂੰ ਮੈਂ ਇੱਧਰ ਦੀਂਦਾ ਨਹੀਂ?
ਹਾਂ, ਇਹ ਬੰਨਿਆ ਰਹਿਣ ਦੇ, ਇਹ ਇਹਦਾ ਰੋਹ ਮਾਰਦਾ ਨਾ ਹੁਣ, ਜਦੋਂ ਆਪਾਂ ਖੋਲਤਾ ਆਪਾਂ ਨੂੰ ਕੁੱਟਣ ਪੈ ਜੂ।
ਓ ਬਾਪੂ ਯਾਰ, ਓ ਬਾਪੂ ਯਾਰ, ਮੈਂ ਤੇਰੇ ਪੈਰੀ ਹੱਥ ਲਾ ਦੇਣਾ, ਖੋਲ ਦੇ ਯਾਰ ਬਾਪੂ, ਬਾਪੂ ਬਣ ਕੇ ਯਾਰ।
ਉਹ ਜਦੋਂ ਤੈਨੂੰ ਹੁਣ ਗਾਉ ਹੈ ਨਾ ਤਾਂ ਪੈਰੀ ਹੱਥ ਲਾਉਣਾ।
ਉਹ ਨਹੀਂ ਕਰਦਾ ਬਾਪੂ ਯਾਰ।
ਉਹ ਤੂੰ ਸਾਡੀ ਇੱਕ ਨਹੀਂ ਮੰਨੀ, ਸਾਡੀ ਮਜਬੂਰੀ ਨੂੰ ਪੈਰੀ ਉਹ ਕਰੇ ਨੇ ਇਹ ਬੰਨਿਆ ਤੈਨੂੰ ਪੈਰੀ ਹੱਥ ਲਾਉਣ ਦੀ ਲੋੜ।
ਚੱਲ ਬਾਪੂ ਯਾਰ, ਇੱਕ ਵਾਰੀ ਮਾਫ ਕਰ ਦੇ ਮੈਨੂੰ, ਇੱਕ ਵਾਰੀ ਮਾਫ ਕਰ ਦੇ ਯਾਰ।
ਇਹ
ਜੱਸੀ ਖੋਲ ਲਾ ਯਾਰ,
ਬਾਪੂ ਜੀ,
ਖੋਲ ਲਾ
ਉਹ ਭਾਈ ਇਹ ਉਹੀ ਹਾਲਤ ਫੇਰ ਕਰੂਗਾ, ਹੁਣ ਤੂੰ ਦੇਖ ਲੈ।
ਬਾਪੂ, ਮੈਨੂੰ ਤੇਰੀ ਸਹੁੰ, ਮੈਂ ਤੇਰੇ ਸਿਰ ਤੇ ਹੱਥ ਧਰਦਾ ਨਾ, ਇਹਦੇ ਵੀ ਧਰਦਾ ਨਾ, ਜੇ ਮੈਂ ਮੁੜ ਕੇ ਜ਼ਿੰਦਗੀ ਨਸ਼ਾ ਕਰ ਲਿਆ। ਇੱਕ ਮੌਕਾ ਦੇ ਤਾਂ ਦੇ ਮੈਨੂੰ ਯਾਰ।
ਤੈਨੂੰ ਮੌਕੇ ਬਹੁਤ ਦਿੱਤੇ, ਨਸ਼ਾ ਖਾਣ ਵਾਲੇ ਇਹੀ ਗੱਲਾਂ ਕਰਦੇ ਨੇ, ਜਦੋਂ ਉਹਦਾ ਯਕੀਨ ਕਰ ਲਿਆ ਨਾਲ ਦੀ ਨਾਲ ਉਹ ਫਿਰ ਉਹੀ ਕੰਮ ਕਰਦੇ ਨੇ।
ਬਾਪੂ ਯਾਰ ਐਂ ਕਿਉਂ ਕਰਦਾ ਯਾਰ, ਇੱਕ ਵਾਰੀ ਮੈਨੂੰ ਛੱਡ ਦੇ।
ਪੁੱਤ ਦੇਖ ਲੈ, ਦੇਖ ਮੈਂ ਤਾਂ ਇਸ ਗੱਲ ਬਾਰੇ ਕੁਝ ਨਹੀਂ ਕਹਿ ਸਕਦਾ
ਜੱਸੀ ਖੋਲ, ਜੱਸੀ ਖੋਲ ਦੇ ਯਾਰ, ਖੋਲ ਦੇ ਜੱਸੀ।
ਨਾ। ਹੁਣ ਮਿੰਨਤਾਂ ਕਰਦਾ, ਅਸੀਂ ਤੇਰੀਆਂ ਥੋੜ੍ਹੀਆਂ ਮਿੰਨਤਾਂ ਕਰੀਆਂ ਸੀ, ਸਾਨੂੰ ਮਜਬੂਰੀ 'ਚ ਆਹ ਕੰਮ ਕਰਨਾ ਪਿਆ।
ਬਾਪੂ
ਚੰਗਾ ਬਾਪੂ, ਅੱਗੇ ਤੋਂ ਨਹੀਂ ਕਰਦਾ, ਇੱਕ ਵਾਰੀ ਖੋਲ ਲਓ ਮੈਨੂੰ
ਦੇਖ ਲੈ
ਬਾਪੂ ਜੀ ਖੋਲ ਦਿੰਦੇ।
ਬਾਪੂ, ਇੱਕ ਵਾਰੀ ਮੈਂ ਤੁਹਾਡੇ ਨਾਲ
ਉਹ ਭਾਈ ਖੋਲ ਤਾਂ ਦਿੰਦੇ ਆ, ਪਰ ਇਹ ਉਹੀ ਕੰਮ ਤੇ ਫੇਰ ਆ ਜਾਊਗਾ, ਫਿਰ ਮੈਨੂੰ ਨਾ ਦੋਸ਼ ਦੇ।
ਨਹੀਂ ਉਹ ਕਰਦਾ ਯਾਰ ਬਾਪੂ,
ਬਾਪੂ ਜੀ ਕਹੀ ਤਾਂ ਜਾਂਦੇ ਨੇਗੇ, ਹੁਣ ਨਹੀਂ ਕਰਦੇ।
ਖੋਲ ਦੋ। ਮੈਂ ਸਭ ਤੇਰੀ ਸਹੁੰ ਜੱਸੀ, ਤੇਰੀ ਵੀ ਸਹੁੰ ਬਾਪੂ, ਤੇਰੀ ਵੀ ਸਹੁੰ, ਇੱਕ ਵਾਰੀ ਖੋਲ ਦੋ, ਮੁੜ ਕੇ ਨਹੀਂ ਕਰਦਾ।
ਬਾਪੂ ਜੀ ਖੋਲ ਦਿੰਦੇ ਆ।
ਦੇਖ ਲੈ ਭਾਈ ਤੇਰੀ ਮਰਜ਼ੀ ਹੈ, ਮੈਂ ਤਾਂ ਕੁਝ ਨਹੀਂ ਕਹਿ ਸਕਦਾ
ਜੱਸੀ ਖੋਲ ਤੂੰ ਯਾਰ, ਮੰਨੀ ਦੀ ਹੁੰਦੀ, ਖੋਲ, ਖੋਲ ਦੇ।
ਨਾ। ਜਿਹੜੇ ਕੰਮ ਵਾਸਤੇ ਤੈਨੂੰ ਬੰਨਿਆ ਉਹ ਤੈਨੂੰ ਮਨਜ਼ੂਰ ਹੈ?
ਮੈਂ ਅੱਗੇ ਤੋਂ ਨਹੀਂ ਕਰਦਾ ਬਾਪੂ, ਮੈਨੂੰ ਤੇਰੀ ਸਹੁੰ।
ਆ ਕੀ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆ ਕੀ ਹੋਇਆ ਜੀ?
ਮੰਗੇ ਤੂੰ ਖੋਲ ਯਾਰ ਭਾਈ ਯਾਰ।
ਕੀ ਦੱਸੀਏ ਪੁੱਤਰਾ ਤੈਨੂੰ, ਜਿਹੜੀਆਂ ਗੱਲਾਂ ਸੀ ਲੁਕੋਈਆਂ ਸੀ ਨਾ, ਅੱਜ ਸਾਹਮਣੇ ਆ ਗਈਆਂ।
ਬਾਪੂ ਬਾਅਦ ਚੋਂ ਦੱਸ ਦੀ, ਮੰਗੇ ਖੋਲਿੰਗੇ ਨਾ ਤੂੰ ਆਹ ਆ ਖੋਲ ਮੰਗੇ,
ਕੀ ਹੋਇਆ ਜੱਸੀ?
ਵੀਰੇ।
ਖੋਲ ਦੇ ਯਾਰ।
ਦੱਸ ਦੇ ਪੁੱਤ ਹੁਣ ਤੂੰ ਹੁਣ ਕਾਹਦੀ ਲੁਕੋ ਹੈ, ਹੁਣ ਉੱਤੇ ਤਾਂ ਆ ਗਏ। ਦੱਸ ਦੇ ਤੇਰੇ ਭਾਈ ਨੂੰ ਉਹਦਾ ਦੁੱਖ ਦੱਸ ਤੂੰ।
ਮੈਂ ਦੱਸਦੀ ਹਾਂ ਜੀ ਤੁਹਾਨੂੰ, ਮੈਨੂੰ ਜੱਸੀ ਨੇ ਦੱਸਿਆ ਸੀ ਸਾਰਾ ਕੁਝ ਫੋਨ ਤੇ, ਬਸ ਮੈਂ ਐਵੇਂ ਨਹੀਂ ਤੁਹਾਨੂੰ ਦੱਸਿਆ ਵੀ ਐਵੇਂ ਟੈਨਸ਼ਨ ਕਰੋਗੇ, ਬਾਕੀ ਤੁਸੀਂ ਆਪ ਹੀ ਵੇਖ ਲਓ।
ਟੈਨਸ਼ਨ ਕਰੋ ਫਿਰ ਮੈਨੂੰ ਦੱਸਣਾ ਸੀਗਾ ਵੀ ਮੇਰੀ ਭੈਣ ਇੰਨੀ ਦੁਖੀ ਹੈ ਇੱਥੇ। ਬਾਪੂ ਤੁਸੀਂ ਤਾਂ ਦੱਸ ਸਕਦੇ ਮੈਨੂੰ ਫੋਨ ਕਰਕੇ, ਜਿਹਨੇ ਨਹੀਂ ਦੱਸਿਆਗਾ।
ਉਹ ਪੁੱਤ ਜੇ ਕੋਈ ਚੰਗੀ ਕੰਮ ਹੋਵੇ ਤਾਂ ਤਾਂ ਤੈਨੂੰ ਮੈਂ ਦੱਸਾਂ, ਇਹਦਾ ਨਲਾਇਕ ਦਾ ਮੈਂ ਤੈਨੂੰ ਕੀ ਦੱਸਾਂ ਵੀ ਆਹ ਕੁਛ ਹੋ ਜਾਂਦਾ। ਮੈਂ ਤਾਂ ਮੇਰੀ ਧੀ ਨੂੰ ਬਹੁਤ ਸਮਝਾਇਆ ਸੀ ਵੀ ਪੁੱਤ
ਪਹਿਲਾਂ ਤੁਸੀਂ ਬਹੁਤ ਕੁਝ ਕਹਿੰਦੇ ਸੀਗੇ ਕੋਈ ਨਸ਼ਾ ਨਹੀਂ ਕਰਦਾ, ਆਹ ਦੇਖ ਲੈ ਕੀ ਹਾਲ ਹੈਗਾ।
ਪੁੱਤ ਅੱਜ ਕੱਲ੍ਹ ਦੇ ਜਿਹੜੇ ਪੁੱਤ ਨੇ ਨਾ, ਇਹ ਪਤਾ ਨਹੀਂ ਬਾਹਰ ਕੀ ਕੁਛ ਕਰਦੇ ਨੇ, ਘਰੇ ਤਾਂ ਆ ਕੇ ਪੈ ਜਾਂਦੇ ਨੇ ਮੌਜ ਨਾਲ, ਮਾਂ ਪਿਓ ਨੂੰ ਕੀ ਪਤਾ ਵੀ ਕੀ ਕੁਛ ਕਰਦੇ ਨੇ ਇਹ। ਤੇ ਅੱਜ ਸਾਹਮਣੇ ਆ ਗਿਆ ਜਿਹੜਾ ਕੁਝ ਦਿਨੋਂ ਦਿਨ ਵੱਧਦਾ ਹੀ ਜਾਂਦਾ।
ਉਹ ਫਿਰ ਤੂੰ ਮੈਨੂੰ ਦੱਸ ਤਾਂ ਸਕਦਾ ਸੀ ਨਾ ਫੋਨ ਕਰਕੇ, ਮੈਂ ਉਹਦੀ ਭੈਣ ਨੂੰ ਲੈ ਜਾਂਦਾ ਇੱਥੋਂ।
ਨਹੀਂ ਨਹੀਂ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਕੁੜੀਆਂ ਆਪਦੇ ਘਰੇ ਵੱਸਦੀਆਂ ਸੋਹਣੀਆਂ ਲੱਗਦੀਆਂ ਨੇ, ਕਿੰਨਾ ਕੁ ਚਿਰ ਬਿਠਾਓਗੇ ਤੁਸੀਂ?
ਉਹ ਇਹਨੂੰ ਘਰ ਕਹਿੰਦੇ ਤੁਸੀਂ? ਆਹ ਘਰ ਹੈਗਾ ਕੋਈ? ਇਹ ਨਰਕ ਨਾਲੋਂ ਤਾਂ ਉੱਥੇ ਬੈਠੀ ਚੰਗੀ ਹੈ ਇਹ।
ਵੀਰੇ, ਤੁਸੀਂ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਇਹ ਸੁਧਰ ਜਾਣਗੇ।
ਜੱਸੀ ਖੋਲੀ
ਬਸ ਭੈਣੇ ਤੂੰ ਚੁੱਪ ਹੀ ਕਰ ਜਾ, ਇਹ ਸੁਧਰਨ ਵਾਲਾ ਦੀ ਨਾ ਤੈਨੂੰ।
ਬਈ ਯਾਰ, ਮੈਂ ਅੱਗੇ ਤੋਂ ਨਹੀਂ ਕਰਦਾ ਯਾਰ, ਮੈਨੂੰ ਇੱਕ
ਪੁੱਤ
ਇਹ ਤਾਂ ਮਰਦਾ ਵੀ ਨਹੀਂ ਹੁੰਦਾ ਹੈਗਾ,
ਮੌਕਾ ਦੇ ਤਾਂ ਦਿਓ ਯਾਰ।
ਵੀਰੇ ਉਹ ਵੀਰੇ ਉਹ ਕਹੀ ਤਾਂ ਜਾਂਦੇ ਨੇ ਅੱਗੇ ਤੋਂ ਨਸ਼ਾ ਨਹੀਂ ਕਰਦੇ।
ਨਹੀਂ ਮਰ ਕੇ ਖੜਾ ਛੱਡ ਦੇ।
ਮੈਂ ਅੱਗੇ ਤੋਂ ਨਹੀਂ ਕਰਦਾ, ਮੈਨੂੰ ਜੱਸੀ ਦੀ ਸਹੁੰ ਯਾਰ, ਬਾਪੂ ਤੇਰੀ ਵੀ ਸਹੁੰ, ਨਹੀਂ ਕਰਦਾ।
ਉਹ ਨਸ਼ੇ ਵਾਲੇ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਨੇਗੇ,
ਇੱਕ ਵਾਰੀ ਖੋਲ ਦੇ ਯਾਰ ਮੰਗੇ ਯਾਰ, ਖੋਲ ਦੇ ਯਾਰ, ਨਹੀਂ ਕਰਦਾ
ਹੁਣ ਆ ਆ ਆ ਦੇਖ ਲੈ, ਤੇਰਾ ਰਿਸ਼ਤੇਦਾਰ ਆਇਆ ਬੈਠਾ, ਜਿਵੇਂ ਇਹ ਕਹੂਗਾ ਉਵੇਂ ਜਿਵੇਂ ਗੱਲ ਹੋਊ, ਮੈਂ ਤਾਂ ਨਹੀਂ ਕੁਛ ਕਹਿ ਸਕਦੇ।
ਅਸੀਂ ਤਾਂ ਕੁਝ ਨਹੀਂ ਕਹਿੰਦੇ ਹੈਗੇ। ਦੇਖ ਬਾਪੂ ਅਸੀਂ ਕੁਝ ਨਹੀਂ ਕਹਿਣਾ ਹੈਗਾ, ਅਸੀਂ ਸੰਧਾਰਾ ਲੈ ਕੇ ਆਏ ਸੀ, ਠੀਕ ਹੈ, ਪਰ ਆਪਦੀ ਭੈਣ ਨੂੰ ਵਾਪਸ ਲੈ ਕੇ ਚੱਲੇ ਆਂਗੇ। ਅਸੀਂ ਕੀ ਕਹਿਣਾ, ਜਿੱਥੇ ਮਰਜ਼ੀ ਮਰੇ ਇਹ ਖਪੇ।
ਮੰਗੇ ਯਾਰ, ਅੱਗੇ ਤੋਂ ਨਹੀਂ ਕਰਦਾ, ਮੈਨੂੰ ਇੱਕ ਮੌਕਾ ਤਾਂ ਦੇ ਦਿਓ ਯਾਰ।
ਉਹ ਬੱਸ ਕਰ ਓਏ,
ਤੁਸੀਂ ਤਾਂ ਸਾਰੇ ਐਂ
ਚੱਲ ਕੋਈ ਨਾ ਜੀ,
ਨਸ਼ੇੜੀ ਕਿਸੇ ਥਾਂ ਦਾ।
ਗਲ ਪਈ ਜਾਂਦੇ ਹੋ ਮੇਰੇ, ਪਤਾ ਨਹੀਂ ਮੈਂ ਕਿੱਡਾ ਕੁ ਨਸ਼ੇੜੀ ਹੁੰਦਾ।
ਉਹ ਕਹੀ ਤਾਂ ਜਾਂਦਾ ਜੀ, ਕੋਈ ਨਾ ਚੱਲ।
ਮੈਨੂੰ ਇੱਕ ਮੌਕਾ ਤਾਂ ਦੇ ਦਿਓ ਯਾਰ।
ਬਸ ਕਰ ਜਾ ਤੂੰ ਵੀ, ਤੂੰ ਵੀ ਵਿੱਚ ਹੀ ਰਲੀ ਹੋਈ ਹੈ ਨਾ, ਪਰਦੇ ਰੱਖਿਆ ਤੂੰ ਮੇਰੇ ਤੋਂ। ਮੈਨੂੰ ਦੱਸਣਾ ਸੀਗਾ ਵੀ ਐਡੀ ਗੱਲ ਹੋ ਰਹੀ ਹੈਗੀ।
ਪੁੱਤ ਅੱਜ ਤੂੰ ਘਰੇ ਆਇਆ, ਸਾਰਾ ਕੁਝ ਦੇਖ ਲਿਆ, ਮੈਂ ਤੈਨੂੰ ਕੁਛ ਵੀ ਨਹੀਂ ਕਹਿੰਦਾ, ਜਿਵੇਂ ਤੇਰਾ ਇਰਾਦਾ ਹੈ ਜਾਂ ਤੇਰੀ ਭੈਣ ਦਾ ਇਰਾਦਾ ਹੈ ਉਵੇਂ ਜਿਵੇਂ ਕਰ ਲਓ।
ਬਸ ਇਰਾਦਾ ਤਾਂ ਸਾਡਾ ਹੈਗਾ, ਲੈ ਕੇ ਚੱਲੇ ਹਾਂ ਅਸੀਂ ਇਹਨੂੰ ਨਾਲ।
ਜੱਸੀ
ਵੀ ਵੀਰੇ ਨਹੀਂ, ਮੈਂ
ਚੱਲ ਜੱਸੀ, ਤੈਨੂੰ ਮੈਂ ਕਹਿਤਾ ਨਾ ਨਹੀਂ
ਨਹੀਂ ਨਹੀਂ ਤੁਸੀਂ ਰਹਿਣ ਦਿਓ।
ਨਹੀਂ ਵੀਰੇ, ਵੀਰੇ ਨਹੀਂ,
ਨਹੀਂ ਜੱਸੀ,
ਨਹੀਂ,
ਮੈਂ ਬਾਪੂ ਜੀ ਨੂੰ ਛੱਡ ਕੇ ਕਿਵੇਂ ਜਾ ਸਕਦੀ ਹੈਗੀ?
ਉਹ ਕੋਈ ਨਾ, ਬਾਪੂ ਜੀ ਨੇ ਝੂਠ ਮਾਰਿਆ ਨਾ ਆਪਾਂ ਨੂੰ, ਅਸੀਂ ਨਹੀਂ ਛੱਡਦੇ ਹੈਗੇ ਤੈਨੂੰ ਇੱਥੇ।
ਵੀ ਵੀਰੇ ਬਾਪੂ ਜੀ ਦੀ ਕੀ ਗਲਤੀ ਹੈਗੀ?
ਜੱਸੀ ਅੱਗੇ ਤੋਂ ਮੈਂ ਨਹੀਂ ਕਰਦਾ ਜੱਸੀ, ਜਾਣਾ ਨਹੀਂ।
ਤੂੰ ਚੱਲ, ਤੈਨੂੰ ਕਹਿਤਾ ਨਾ ਮੈਂ।
ਵੀਰੇ ਉਹ ਕਹੀ ਤਾਂ ਜਾਂਦਾ ਗਾ।
ਸੁੱਖੀ ਚੱਕ ਬੈ
ਜੱਸੀ ਮੈਂ ਨਹੀਂ
ਇੱਕ
ਝੋਲਾ ਚੱਕ ਕੇ
ਕਰਦਾ ਅੱਗੇ ਤੋਂ।
ਵਾਰ ਤੁਸੀਂ ਬਾਪੂ ਜੀ ਦੀ ਗੱਲ ਸੁਣ ਲਓ, ਤੁਸੀਂ ਸਿਆਣੇ ਬਣੋ,
ਵੀਰੇ
ਬਾਪੂ ਯਾਰ ਮੈਂ ਨਹੀਂ ਕਰਦਾ, ਤੂੰ ਰੋਕ ਲੈਣਾ ਜੱਸੀ ਨੂੰ ਯਾਰ।
ਇਹ ਗਲਤੀ ਨਾ ਕਰੋ। ਦੇਖੋ ਰੋਜ਼ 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 ਨਹੀਂ ਘਰ ਬਣਦੇ ਹੁੰਦੇ,
ਮੈਂ ਨਹੀਂ ਕਰਦਾ ਜੱਸੀ ਨੂੰ ਤੈਨੂੰ
ਪੁੱਤ ਮ,
ਠੀਕ ਹੈ?
ਤੂੰ ਬਿਠਾ ਯਾਰ, ਮੈਂ ਨਹੀਂ ਅੱਗੇ ਤੋਂ ਕਰਦਾ ਜੱਸੀ ਨੂੰ ਬਿਠਾ ਨਾ ਜਾ।
ਮੈਂ ਸਾਰੀਆਂ ਗੱਲਾਂ ਤੋਂ ਝੂਠਾ ਪੈ ਗਿਆ, ਹੁਣ
ਜੱਸੀ ਤੂੰ ਬੈਠ, ਛੱਡੋ ਤੁਸੀਂ ਆਰਾਮ ਨਾਲ।
ਮੈਂ ਤੈਨੂੰ ਕਹਤਾ ਨਾ ਸੁੱਖੀ ਇੱਕ ਵਾਰੀ ਵੀ ਮੈਂ ਨਹੀਂ ਛੱਡਦਾ
ਮੈਂ ਕੀ ਕਹਾਂ ਉਹਨਾਂ ਨੂੰ?
ਬੰਗੇ ਮੈਂ ਯਾਰ ਨਹੀਂ ਕਰਦਾ ਬਾਈ ਬਣ ਕੇ, ਇੱਕ ਮੌਕਾ ਤਾਂ ਦੇ ਦਿਓ ਯਾਰ।
ਇੱਥੇ। ਜੋ ਸੁਧਰ ਜੂਗਾ ਤਾਂ ਲਿਆਊਗਾ ਤੇ ਨਹੀਂ ਮੈਂ ਇੱਥੇ ਨਹੀਂ ਛੱਡ ਕੇ ਆਉਂਦਾ ਉਹਦੀ ਭੈਣ ਨੂੰ।
ਤੁਸੀਂ ਤਾਂ ਐਂ ਬੋਲਣ ਲੱਗ, ਇੱਕ ਮੌਕਾ ਤਾਂ ਦੇ ਦਿਓ ਮੈਨੂੰ, ਨਹੀਂ ਕਰਦਾ ਮੈਂ ਅੱਗੇ ਤੋਂ।
ਵੀਰੇ, ਉਹ ਕਹੀ ਤਾਂ ਜਾਂਦੇ ਨੇ।
ਜੱਸੀ ਤੂੰ ਬੈਠ ਉਰੇ।
ਤੈਨੂੰ ਕਹਤਾ ਨਾ ਜੱਸੀ, ਜੇ ਉਹ ਸੁਧਰ ਗਿਆ ਤਾਂ ਤੈਨੂੰ ਲਿਆਊਗਾ, ਨਹੀਂ ਠੀਕ ਹੈ ਮੈਂ ਕਿਤੇ ਹੋਰ ਵਿਆਹ ਕਰ ਦੂੰ ਤੇਰਾ।
ਬਾਪੂ ਜੀ, ਤੁਸੀਂ ਸਮਝਾਓ ਵੀਰੇ ਨੂੰ।
ਪੁੱਤ ਬਹੁਤ ਸਮਝਾ ਲਿਆ, ਉਹ ਬਿਲਕੁਲ ਸਹੀ ਕਹਿੰਦਾ ਧੀਏ। ਕੋਈ ਨਹੀਂ, ਤੂੰ ਕਿਹੜਾ ਇਹਨਾਂ ਦੇ ਨਾਲ ਵਗ ਜਾ, ਜੇ ਸੁਧਰਿਆ ਤਾਂ ਮੈਂ ਇਹਨੂੰ ਨਾਲ ਜਾ ਕੇ ਆਪ ਲੈ ਕੇ ਆਊਂ।
ਉਹ ਬਾਪੂ ਮੈਂ ਸੁਧਰ ਗਿਆ ਕਰਦਾ ਯਾਰ, ਮੈਂ ਸੌਣ ਲੱਗੇ ਮੈਂ ਮੁੜ ਕੇ ਜ਼ਿੰਦਗੀ 'ਚ ਵੀ ਨਹੀਂ ਕਰਦਾ। ਮੈਂ ਮੈਨੂੰ ਇੱਕ ਮੌਕਾ ਤਾਂ ਦੇ ਦਿਓ ਯਾਰ ਤੁਸੀਂ ਤਾਂ।
ਇੱਕ ਵਾਰ ਬਾਪੂ ਜੀ ਦੀ ਗੱਲ ਤਾਂ ਸੁਣ ਲਓ, ਛੱਡੋ ਤੁਸੀਂ।
ਉਹ ਬਾਪੂ ਜੀ ਦੀਆਂ ਗੱਲਾਂ ਸੁਣੀਆਂ ਹੀ ਆ ਮੈਂ, ਬਹੁਤ ਕੁਝ ਕਹਿੰਦਾ ਸੀ ਪਹਿਲਾਂ ਉਹ। ਚੱਲ ਜੱਸੀ।
ਵੀਰੇ ਨਹੀਂ, ਮੈਂ ਤਾਂ
ਜਦੋਂ ਮੈਂ ਕਹਤਾ ਨਾ ਜੇ ਉਹਨੇ ਨਸ਼ੇ ਛੱਡਤੇ ਤਾਂ ਮੈਂ ਤੈਨੂੰ ਆਪ ਛੱਡ ਕੇ ਜਾਊਂਗਾ ਇੱਥੇ, ਪਰ ਨਹੀਂ ਮੈਂ ਤੈਨੂੰ ਇੱਥੇ ਨਹੀਂ ਛੱਡਦਾ ਹੈਗਾ, ਕਿਤੇ ਹੋਰ ਵਿਆਹ ਕਰੂ ਤੇਰਾ। ਚੱਲ ਚੱਕ ਝੋਲਾ ਚੱਕ ਕੇ ਰਾ ਚੱਲ।
ਵੀਰੇ।
ਚੱਲ ਮੈਂ ਤੈਨੂੰ ਇੱਥੇ ਨਹੀਂ ਛੱਡ ਸਕਦਾ, ਆ ਜਾ।
ਵੀਰੇ ਨਹੀਂ, ਵੀਰੇ।
ਤੈਨੂੰ ਕਹਤਾ ਨਾ ਭੈਣੇ, ਚੱਲ।
ਇਹ ਨਲਾਇਕ ਜੇ ਚੰਗਾ ਹੁੰਦਾ ਤੇ ਆਹ ਦਿਨ ਮੈਨੂੰ ਦੇਖਣੇ ਨਹੀਂ ਪੈਂਦੇ ਸੀ।
ਵੀਰੇ, ਮੇਰੀ ਗੱਲ ਤਾਂ ਸੁਣ ਲੈ।
ਤੂੰ ਤੁਰ ਪਾ ਸਿੱਧੀ ਹੋ ਕੇ।